ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 541 ਤੋਂ ਲੈ ਕੇ 543 ਤੱਕ ਸਵੈਵਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਹਾਗੜਾ ਮਹੱਲਾ ਪੰਜਵਾਂ, ਸ਼ੰਤ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਏਕ ਅਚੰਭੋ ਦੇਖਿਆ ਮੇਰੇ ਲਾਲ ਜੀਓ, ਜੋ ਕਰੇ ਸੋ ਧਰਮ ਨਿਆਏ RAM। ਹਰ ਰੰਗ ਅਖਾੜਾ ਪਾਇਨ ਮੇਰੇ ਲਾਲ ਜੀਓ, ਆਵਣ ਜਾਣ ਸਬਾਏ RAM। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਦਾ ਇੱਕ ਅਚਰਜ ਕੌਤਕ ਦੇਖਿਆ ਕਿ ਪਰਮੇਸ਼ਰ ਜੋ ਕਰਦਾ ਹੈ ਉਹ ਧਰਮ ਦੇ ਅਨੁਸਾਰ, ਨਿਆਂ ਦੇ ਅਨੁਸਾਰ, ਕਹਿੰਦੇ ਉਹਦਾ ਇੱਕ ਨਿਯਮ ਹੈ। ਕਹਿੰਦੇ ਇਹ ਕਹਿੰਦੇ ਜਿਹੜਾ ਜਗਤ ਹੈ ਉਹਨੇ ਇੱਕ ਇਹ ਜਿਵੇਂ ਅਖਾੜਾ ਬਣਾਇਆ ਹੋਇਆ, ਇੱਥੇ ਜੀਵਾਂ ਦੇ ਜਿੱਦਾਂ ਜੀਵਨ ਦਾ ਇੱਕ ਖੇਡ ਚੱਲ ਰਿਹਾ ਹੈ, ਇੱਥੇ ਜੀਵਾਂ ਦੇ ਆਉਣ ਜਾਣ ਲਈ ਇਹ ਅਖਾੜਾ ਬਣਾਇਆ ਹੈ। ਜਨਮਦੇ ਨੇ, ਮਰਦੇ ਨੇ। ਆਵਣ ਤਾਂ ਜਾਣਾ ਤਿਨਹਿ ਕੀਆ, ਜਿਨ ਮੇਦਨ ਸਿਰਜੀਆ। ਆਵਣ ਤਾਂ ਜਾਣਾ ਤਿਨਹਿ ਕੀਆ, ਜਿਨ ਮੇਦਨ ਸਿਰਜੀਆ। ਇਕਨਾ ਮੇਲ ਸਤਿਗੁਰ ਮਹਿਲ ਬੁਲਾਏ, ਇਕ ਭਰਮ ਭੂਲੇ ਫਿਰਦਿਆ। ਕਹਿੰਦੇ ਜਿਸ ਪਰਮੇਸ਼ਰ ਨੇ ਇਹ ਸੰਸਾਰ ਦੀ ਸਾਜਨਾ ਕੀਤੀ ਹੈ, ਸ੍ਰਿਸ਼ਟੀ ਦੀ, ਉਹਨੇ ਹੀ ਇਹ ਜੀਵਾਂ ਦਾ ਜੰਮਣ ਮਰਨ ਦਾ ਖੇਡ ਬਣਾਇਆ। ਇਕਨਾਂ ਨੂੰ ਕਹਿੰਦੇ ਸਤਿਗੁਰ ਦੇ ਨਾਲ ਮਿਲਾਪ ਕਰਾ ਕੇ ਆਪਣੇ ਵਿੱਚ ਲੀਨ ਕਰ ਲੈਂਦਾ, ਇੱਕ ਕਹਿੰਦੇ ਭਰਮ ਭੁਲੇਖੇ ਵਿੱਚ ਪੈਂਦੇ ਨੇ, ਫਿਰ ਆਵਾਗਮਨ ਦੇ ਚੱਕਰ ਵਿੱਚ ਪਏ ਰਹਿੰਦੇ ਨੇ। ਅੰਤ ਤੇਰਾ ਤੂੰ ਹੈ ਜਾਣੈ, ਤੂੰ ਸਭ ਮੈਂ ਰਿਹਾ ਸਮਾਏ। ਸੱਚ ਕਹੇ ਨਾਨਕ ਸੁਣੋ ਸੰਤੋ, ਹਰ ਵਰਤੈ ਧਰਮ ਨਿਆਏ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੀ ਖੇਡ ਸੰਸਾਰ ਦੀ ਜਿਹੜੀ ਹੈ ਆ, ਇਹਨੂੰ ਤੂੰ ਹੀ ਜਾਣਦਾ। ਤੇਰੇ ਕਹਿੰਦੇ ਅਚਰਜ ਦਾ, ਕੌਤਕ ਦਾ ਅਸੀਂ ਅੰਤ ਨਹੀਂ ਪਾ ਸਕਦੇ। ਤੂੰ ਹਰ ਇੱਕ ਦੇ ਵਿੱਚ ਸਮਾਇਆ ਹੋਇਆ, ਹਰ ਇੱਕ ਜਗ੍ਹਾ ਤੇ ਸਮਾਇਆ ਹੋਇਆ। ਨਾਨਕ ਜੀ ਕਹਿੰਦੇ ਇਹ ਸੱਚੀ ਗੱਲ ਹੈਗੀ ਆ ਵੀ ਹੇ ਸੰਤ ਜਨੋ, ਪਰਮੇਸ਼ਰ ਆਪਣੇ ਧਰਮ ਦੇ ਨਿਆਂ ਅਨੁਸਾਰ ਸੰਸਾਰ ਵਿੱਚ ਵਰਤਾਰਾ ਕਰਵਾ ਰਿਹਾ ਹੈ।
ਆਵੋ ਮਿਲੋ ਸਹੇਲਿਓ ਮੇਰੇ ਲਾਲ ਜੀਓ, ਹਰ ਹਰ ਨਾਮ ਅਰਾਧੇ RAM। ਕਰ ਸੇਵੋ ਪੂਰਾ ਸਤਿਗੁਰੂ ਮੇਰੇ ਲਾਲ ਜੀਓ, ਜਮ ਕਾ ਮਾਰਗ ਸਾਧੇ RAM। ਕਹਿੰਦੇ ਹੇ ਸੰਤ ਸੰਗੀ ਸਹੇਲਿਓ, ਆਓ ਆਪਾਂ ਕਹਿੰਦੇ ਪਰਮੇਸ਼ਰ ਦਾ ਨਾਮ ਜਪੀਏ, ਸਤਿਗੁਰ ਦੁਆਰਾ ਦੱਸੀ ਹੋਈ ਸੇਵਾ ਭਗਤੀ ਕਰੀਏ। ਕਹਿੰਦੇ ਫਿਰ ਜਿਹੜਾ ਇਹ ਜਮ ਦਾ ਮਾਰਗ ਆ, ਮੌਤ ਦਾ ਮਾਰਗ ਆ, ਉਹਨੂੰ ਸੁਖਾਲਾ ਕਰ ਲਈਏ, ਆਤਮਿਕ ਮੌਤ ਤੋਂ ਛੁਟਕਾਰਾ ਪਾ ਲਈਏ। ਮਾਰਗ ਬਿਖੜਾ ਸਾਧ ਗੁਰਮੁਖ, ਹਰ ਦਰਗਹਿ ਸੋਭਾ ਪਾਈਐ। ਜਿਨ ਕੋ ਬਿਧਾਤੇ ਧੁਰੋਂ ਲਿਖਿਆ, ਤਿੰਨਾ ਰੈਣ ਦਿਨ ਲਿਵ ਲਾਈਐ। ਕਹਿੰਦੇ ਜਿਹੜਾ ਇਹ ਜੀਵਨ ਦਾ ਮਾਰਗ ਹੈਗਾ, ਜੀਵਨ ਦਾ ਸਫ਼ਰ ਹੈ, ਬੜਾ ਕਹਿੰਦੇ ਮੁਸ਼ਕਿਲ ਹੈ। ਪਰ ਕਹਿੰਦੇ ਜਦੋਂ ਸਾਧ ਜਨਾਂ ਦੀ, ਗੁਰੂ ਜਨਾਂ ਦੀ ਸੰਗਤ ਮਿਲ ਜਾਏ, ਫਿਰ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਸੋਭਾ ਨਾਲ ਜਾਈਦਾ। ਕਹਿੰਦੇ ਜਿਨ੍ਹਾਂ ਦੇ ਕਿਸਮਤ ਦੇ ਵਿੱਚ ਪਰਮੇਸ਼ਰ ਨੇ ਇਹ ਲੇਖ ਲਿਖਿਆ, ਉਹ ਕਹਿੰਦੇ ਪਰਮੇਸ਼ਰ ਵਿੱਚ ਲਿਵ ਲਾਈ ਰੱਖਦੇ ਨੇ, ਉਹਨਾਂ ਦੇ ਪੂਰਬਲੇ ਕਰਮ ਇਸ ਤਰ੍ਹਾਂ ਦੇ ਨੇ। ਹਉਮੈ ਮਮਤਾ ਮੋਹ ਛੁੱਟਾ, ਜਾ ਸੰਗ ਮਿਲਿਆ ਸਾਧੇ। ਜਨ ਕਹੇ ਨਾਨਕ ਮੁਕਤ ਹੋਆ, ਹਰ ਹਰ ਨਾਮ ਅਰਾਧੇ। ਫਿਰ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਪਰਮੇਸ਼ਰ ਦੇ ਨਾਮ ਦੀ ਆਰਾਧਨਾ ਕੀਤੀ ਆ, ਉਹ ਮੁਕਤ ਹੋ ਜਾਂਦੇ ਨੇ ਮਾਇਆ ਤੋਂ, ਵਿਕਾਰਾਂ ਤੋਂ। ਫਿਰ ਕਹਿੰਦੇ ਸੰਗਤ ਜਦੋਂ ਕਰਦੇ ਨੇ ਸਾਧ ਦੀ, ਗੁਰੂ ਦੀ, ਫਿਰ ਜਿਹੜੀ ਉਹਨਾਂ ਦੀ ਹਉਮੈ ਆ, ਮਮਤਾ, ਇਹ ਸੰਸਾਰ ਦਾ ਮੋਹ, ਪਦਾਰਥਾਂ ਦਾ, ਇਹ ਸਭ ਕੁਝ ਕਹਿੰਦੇ ਉਹਨਾਂ ਦਾ ਖਤਮ ਹੋ ਜਾਂਦਾ ਜਦੋਂ ਗੁਰੂ ਦੀ ਸੰਗਤ ਕਰਦੇ ਨੇ ਜੀਵ। ਕਰ ਜੋੜਿਓ ਸੰਤ ਇਕੱਤਰ ਹੋਏ ਮੇਰੇ ਲਾਲ ਜੀਓ, ਅਬਿਨਾਸੀ ਪੁਰਖ ਪੁਜੇਹਾ RAM। ਬਹੁ ਬਿਧ ਪੂਜਾ ਖੋਜੀਆ ਮੇਰੇ ਲਾਲ ਜੀਓ, ਇਹ ਮਨ ਤਨ ਸਭ ਅਰਪੇਹਾ RAM। ਕਹਿੰਦੇ ਹੇ ਸੰਤ ਜਨੋ, ਆਓ ਕਹਿੰਦੇ ਇਕੱਤਰ ਹੋ ਕੇ ਹੱਥ ਜੋੜ ਕੇ ਪਰਮੇਸ਼ਰ ਦੇ ਅੱਗੇ ਅਰਜ਼ੋਈ ਕਰੀਏ ਕਿ ਸਾਨੂੰ ਨਾਮ ਦੀ ਦਾਤ ਮਿਲ ਜਾਏ, ਉਹ ਪਰਮੇਸ਼ਰ ਜੋ ਅਵਿਨਾਸ਼ੀ ਹੈ। ਕਹਿੰਦੇ ਬਹੁਤ ਤਰ੍ਹਾਂ ਖੋਜਿਆ ਕਿ ਉਸ ਪਰਮੇਸ਼ਰ ਦੀ ਕਿਸ ਚੀਜ਼ ਨਾਲ ਅਸੀਂ ਪੂਜਾ ਕਰੀਏ। ਫਿਰ ਕਹਿੰਦੇ ਅੰਤ ਵਿੱਚ ਇਹ ਹੋਇਆ ਕਿ ਪਰਮੇਸ਼ਰ ਨੂੰ ਅਸੀਂ ਆਪਣਾ ਮਨ ਤਨ ਅਰਪੀਏ। ਮਨ ਤਨ ਹੀ ਅਰਪ ਸਕਦੇ ਹਾਂ, ਹੋਰ ਕਿਸ ਚੀਜ਼ ਨਾਲ ਪੂਜਾ ਕਰ ਸਕਦੇ ਹਾਂ। ਮਨ ਤਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਪੂਜ ਚੜਾਵੇ। ਜਿਸ ਹੋਏ ਕਿਰਪਾਲ ਦਿਆਲ ਸੁਆਮੀ, ਸੋ ਪ੍ਰਭ ਅੰਕ ਸਮਾਵੈ।
ਫਿਰ ਕਹਿੰਦੇ ਮਨ ਤਨ ਅਰਪਣ ਦਾ ਸੋਚਿਆ ਪਰਮੇਸ਼ਰ ਅੱਗੇ। ਫਿਰ ਆਇਆ ਕਿ ਜਿਹੜਾ ਇਹ ਮਨ ਤਨ ਧਨ, ਇਹ ਵੀ ਸਭ ਪਰਮੇਸ਼ਰ ਦਾ ਦਿੱਤਾ ਹੋਇਆ, ਫਿਰ ਪਰਮੇਸ਼ਰ ਦੀ ਪੂਜਾ ਕਿਸ ਤਰ੍ਹਾਂ ਕਰੀਏ? ਜਿਸ ਤੇ ਕਹਿੰਦੇ ਉਹ ਪਰਮੇਸ਼ਰ ਆਪ ਕਿਰਪਾਲ ਹੋ ਜਾਂਦਾ, ਉਹਨੂੰ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਪ੍ਰੀਤ ਮਿਲ ਜਾਂਦੀ ਆ, ਉਸ ਨੂੰ ਪਰਮੇਸ਼ਰ ਆਪਣੇ ਗਲ ਨਾਲ ਲਾ ਲੈਂਦੇ ਨੇ। ਭਾਗ ਮਸਤਕ ਹੋਏ ਜਿਸ ਕੈ ਤਿਸ ਗੁਰ ਨਾਲ ਸਨੇਹਾ, ਜਨ ਕਹੇ ਨਾਨਕ ਮਿਲ ਸਾਧ ਸੰਗਤ ਹਰ ਹਰ ਨਾਮ ਪੁਜੇਹਾ। ਫਿਰ ਕਹਿੰਦੇ ਜਿਸ ਜੀਵ ਦੇ ਮੱਥੇ ਦੇ ਵੱਡੇ ਭਾਗ ਉੱਭਰਦੇ ਨੇ, ਉਸ ਨੂੰ ਗੁਰੂ ਦੇ ਨਾਲ ਪ੍ਰੇਮ ਹੁੰਦਾ। ਫਿਰ ਨਾਨਕ ਜੀ ਕਹਿੰਦੇ ਨੇ, ਫਿਰ ਜਿਹੜੇ ਜੀਵ ਗੁਰੂ ਦੀ ਸੰਗਤ ਆਉਂਦੇ ਨੇ, ਗੁਰੂ ਦੇ ਨਾਲ ਪ੍ਰੇਮ ਹੁੰਦਾ, ਉਹਦੀ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਦੇ ਨੇ। ਇਹੀ ਪਰਮੇਸ਼ਰ ਦੀ ਪੂਜਾ। ਪਹਿਲਾਂ ਆਇਆ ਸੀ ਨਾ ਕਿ ਵੀ ਕੀ ਅਰਪ ਕਰੀਏ, ਮਨ ਤਨ। ਫਿਰ ਕਹਿੰਦੇ ਮਨ ਤਨ ਧਨ ਵੀ ਇਹ ਪਰਮੇਸ਼ਰ ਦਾ ਦਿੱਤਾ ਹੋਇਆ, ਕੀ ਅਰਪਣ ਕਰੀਏ ਪੂਜਾ ਲਈ? ਫਿਰ ਕਹਿੰਦੇ ਇਹੀ ਪੂਜਾ ਪਰਮੇਸ਼ਰ ਦੀ, ਗੁਰੂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪੀਏ। ਦਹਿ ਦਿਸ ਖੋਜਤ ਹਮ ਫਿਰੇ ਮੇਰੇ ਲਾਲ ਜੀਓ, ਹਰ ਪਾਈਅੜਾ ਘਰ ਆਏ RAM। ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਓ, ਹਰ ਤਿਸ ਮੈਂ ਰਿਹਾ ਸਮਾਏ RAM। ਕਹਿੰਦੇ ਪਰਮੇਸ਼ਰ ਦੀ ਖੋਜ ਵਿੱਚ ਅਸੀਂ ਬੜੀ ਦਸਾਂ ਦਿਸ਼ਾਂ ਦੇ ਵਿੱਚ ਭੱਜ ਦੌੜ ਕੀਤੀ, ਪਰ ਪਰਮੇਸ਼ਰ ਪਾਇਆ ਕਿੱਥੇ? ਆਪਣੇ ਹਿਰਦੇ ਘਰ ਵਿੱਚ। ਕਹਿੰਦੇ ਇਹ ਪਰਮੇਸ਼ਰ ਨੇ ਜੀਵ ਦਾ ਹਿਰਦਾ ਆਪਣੇ ਰਹਿਣ ਲਈ ਮਹਿਲ ਸਾਜਿਆ ਹੋਇਆ, ਮੰਦਰ ਸਾਜਿਆ ਹੋਇਆ, ਤੇ ਇਸ ਦੇ ਵਿੱਚ ਹੀ ਪਰਮੇਸ਼ਰ ਰਹਿੰਦਾ ਸਾਡੇ ਹਿਰਦੇ ਵਿੱਚ। ਤੇ ਜਿਸ ਨੇ ਆਪਣੇ ਹਿਰਦੇ ਵਿੱਚ ਪਰਮੇਸ਼ਰ ਨੂੰ ਖੋਜ ਲਿਆ, ਉਹਨੇ ਪਰਮੇਸ਼ਰ ਦਾ ਮਿਲਾਪ ਪਾ ਲਿਆ। ਸਰਵੇ ਸਮਾਣਾ ਆਪ ਸੁਆਮੀ ਗੁਰਮੁਖ ਪ੍ਰਗਟ ਹੋਇਆ, ਮਿਟਿਆ ਅੰਧੇਰਾ ਦੂਖ ਨਾਠਾ ਅਮਿਓ ਹਰ ਰਸ ਚੋਇਆ। ਕਹਿੰਦੇ ਉਹ ਪਰਮੇਸ਼ਰ ਜੋ ਹਰ ਇੱਕ ਜਗ੍ਹਾ ਤੇ ਵਿਆਪਕ ਆ, ਉਹ ਗੁਰੂ ਦੇ ਸਨਮੁਖ ਹੋਇਆਂ ਹਿਰਦੇ ਘਰ ਵਿੱਚ ਪ੍ਰਤੱਖ ਹੋ ਜਾਂਦਾ। ਜਿਸ ਦੇ ਕਹਿੰਦੇ ਪਰਮੇਸ਼ਰ ਅੰਦਰ ਪ੍ਰਤੱਖ ਹੋ ਗਿਆ, ਉਹਦਾ ਅਗਿਆਨਤਾ ਦਾ ਅੰਧੇਰਾ ਖਤਮ ਹੋ ਜਾਂਦਾ, ਉਹਦੇ ਦੁੱਖ ਖਤਮ ਹੋ ਜਾਂਦੇ ਨੇ, ਜਦੋਂ ਪਰਮੇਸ਼ਰ ਦਾ ਨਾਮ ਜਲ ਉਹਦੇ ਮੂੰਹ ਵਿੱਚ ਪੈਂਦਾ ਹੈ।
ਜਹਾਂ ਦੇਖਾਂ ਤਹਾਂ ਸੁਆਮੀ, ਪਾਰ ਬ੍ਰਹਮ ਸਭ ਠਾਏ। ਜਨ ਕਹੇ ਨਾਨਕ ਸਤਿਗੁਰ ਮਿਲਾਇਆ, ਹਰ ਪਾਈਅੜਾ ਘਰ ਆਏ। ਕਹਿੰਦੇ ਜਿੱਥੇ ਵੀ ਦੇਖਦੇ ਆ, ਹਰ ਇੱਕ ਜਗ੍ਹਾ ਤੇ ਪਰਮੇਸ਼ਰ ਵਿਆਪਕ ਹੈ। ਪਰ ਕਹਿੰਦੇ ਮਿਲਦਾ ਕਦੋਂ ਆ? ਜਦੋਂ ਸਤਿਗੁਰ ਨੇ ਦਇਆ ਕੀਤੀ, ਕਿਰਪਾਲੂ ਹੋਇਆ ਜੀਵ ਤੇ, ਹਿਰਦੇ ਘਰ ਵਿੱਚ ਹੀ ਮੇਲ ਕਰਵਾ ਦਿੱਤਾ। ਰਾਗ ਬਿਹਾਗੜਾ ਮਹੱਲਾ ਪੰਜਵਾਂ। ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ, ਪ੍ਰਾਨ ਆਧਾਰਾ RAM। ਸੁੰਦਰ ਸੋਭਾ ਲਾਲ ਗੋਪਾਲ, ਦਿਆਲ ਕੀ ਅਪਰ ਅਪਾਰਾ RAM। ਕਹਿੰਦੇ ਉਹ ਪਰਮੇਸ਼ਰ ਮਨ ਨੂੰ ਮੋਹਣ ਵਾਲਾ ਹੈ, ਹਰ ਇੱਕ ਘਟ ਦੇ ਵਿੱਚ ਉਹ ਸ਼ੋਭਿਤ ਹੈ। ਕਹਿੰਦੇ ਸਾਡੇ ਪ੍ਰਾਣਾਂ ਦਾ ਆਸਰਾ ਹੈ, ਬੜਾ ਹੀ ਕਹਿੰਦੇ ਸੁੰਦਰ ਹੈ ਸਾਡਾ ਪਰਮੇਸ਼ਰ ਪਿਆਰਾ, ਜੋ ਧਰਤੀ ਦੀ ਪਾਲਣਾ ਕਰਦਾ ਹੈ, ਬੜਾ ਦਿਆਲੂ ਹੈ, ਅਪਰੰਪਰ ਹੈ, ਅਸੀਂ ਉਹਦਾ ਪਾਰ ਨਹੀਂ ਪਾ ਸਕਦੇ। ਗੋਪਾਲ ਦਿਆਲ ਗੋਬਿੰਦ ਲਾਲਨ, ਮਿਲੋ ਕੰਤ ਨਿਮਾਣੀਆਂ। ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ। ਕਹਿੰਦੇ ਹੇ ਦਿਆਲੂ ਪਰਮੇਸ਼ਰ ਜੀ, ਸਾਨੂੰ ਨਿਮਾਣਿਆਂ ਨੂੰ ਮਿਲੋ ਸੁਆਮੀ ਜੀ। ਕਹਿੰਦੇ ਸਾਡੀਆਂ ਅੱਖਾਂ ਤੁਹਾਡੇ ਦਰਸ਼ਨ ਦੇ ਲਈ ਤਰਸ ਰਹੀਆਂ ਨੇ, ਸਾਨੂੰ ਤੁਹਾਡੇ ਚਰਨਾਂ ਦੀ ਪ੍ਰੀਤ ਮਿਲੇ। ਸਾਡੀ ਕਹਿੰਦੇ ਜਿਹੜੀ ਇਹ ਜੀਵਨ ਰੂਪੀ ਰਾਤਰੀ ਆ, ਤੁਹਾਡੀ ਤਾਂਘ ਵਿੱਚ ਹੈ, ਅਸੀਂ ਤਾਂਘ ਦੇ ਵਿੱਚ ਹਾਂ ਕਿ ਸਾਡਾ ਮਿਲਾਪ ਇਸ ਜੀਵਨ ਰਾਤਰੀ ਵਿੱਚ ਤੁਹਾਡੇ ਨਾਲ ਹੋ ਜਾਏ। ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ। ਨਾਨਕ ਪਿਅੰਪੈ ਸੰਤ ਜੰਪੈ, ਮੇਲ ਕੰਤ ਹਮਾਰਾ। ਕਹਿੰਦੇ ਜਦੋਂ ਪਰਮੇਸ਼ਰ ਦਾ ਮਿਲਾਪ ਹੋ ਜਾਂਦਾ, ਫਿਰ ਜੀਵ ਨੂੰ ਗਿਆਨ ਰੂਪੀ ਅੰਜਨ ਮਿਲ ਜਾਂਦਾ, ਪਰਮੇਸ਼ਰ ਦਾ ਨਾਮ ਰੂਪੀ ਭੋਜਨ ਮਿਲ ਜਾਂਦਾ। ਇਸ ਤਰ੍ਹਾਂ ਜੀਵ ਦੇ ਸਾਰੇ ਸਿਗਾਰ ਪੂਰੇ ਹੋ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਕਿ ਸਾਨੂੰ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਮਿਲ ਜਵੇ। ਕਹਿੰਦੇ ਹੇ ਸੰਤ ਜਨੋ, ਅਰਜ਼ੋਈ ਹੈ ਕਿ ਸਾਨੂੰ ਪਰਮੇਸ਼ਰ ਦੇ ਨਾਲ ਮਿਲਾਪ ਕਰਵਾ ਦਿਓ। ਲਾਖ ਉਲਾਹਨੇ ਮੋਹਿ ਹਰ ਜਬ ਲਗ ਨਹਿ ਮਿਲੈ RAM। ਮਿਲਨ ਕੋ ਕਰੋ ਉਪਾਵ, ਕਿਛ ਹਮਾਰਾ ਨਹਿ ਚੱਲੈ RAM।
ਕਹਿੰਦੇ ਜਦੋਂ ਤੱਕ ਸਾਡੀ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਹੁੰਦਾ ਤਾਂ ਸਾਨੂੰ ਆਪਣੇ ਔਗਣਾਂ ਕਰਕੇ ਲੱਖਾਂ ਹੀ ਉਲਾਂਭੇ ਮਿਲਦੇ ਨੇ ਵੀ ਇਸ ਕਾਰਨ ਕਰਕੇ ਪਰਮੇਸ਼ਰ ਨਾਲ ਮਿਲਾਪ ਨਹੀਂ ਜੀਵ ਦਾ ਹੋ ਰਿਹਾ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਕਿੰਨੇ ਵੀ ਉਪਾਅ ਕਰ ਲਈਏ, ਅਸੀਂ ਆਪਣੀ ਕੋਸ਼ਿਸ਼ ਸਦਕਾ ਤੁਹਾਨੂੰ ਨਹੀਂ ਮਿਲ ਸਕਦੇ, ਸਾਡੇ ਹੱਥ ਵੱਸ ਨਹੀਂ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਕਿਰਪਾ ਕਰੋ। ਚਲ ਚਿੱਤ ਬਿੱਤ ਅਨਿਤ ਪ੍ਰਿਏ ਬਿਨ ਕਬਨ ਬਿਧੀ ਨਾ ਤੀਜੀਐ। ਖਾਨ ਪਾਨ ਸਿਗਾਰ ਬਿਰਥੇ ਹਰ ਕੰਤ ਬਿਨ ਕਿਉ ਜੀਜੀਐ। ਜਦੋਂ ਤੱਕ ਕਹਿੰਦੇ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਹੁੰਦਾ, ਜੀਵ ਦਾ ਮਨ ਚੰਚਲ ਰਹਿੰਦਾ, ਚੰਚਲ ਰਹਿੰਦਾ ਜੀਵ ਦਾ ਮਨ, ਤੇ ਜੀਵ ਧਨ ਦੇ ਪਿੱਛੇ ਭੱਜਿਆ ਫਿਰਦਾ। ਕਿਸੇ ਵੀ ਤਰੀਕੇ ਦੇ ਨਾਲ ਜੀਵ ਨੂੰ ਧੀਰਜ ਨਹੀਂ ਆਉਂਦਾ। ਸਾਰੇ ਕਹਿੰਦੇ ਸਾਡੇ ਖਾਣ ਪੀਣ ਹੋਰ ਸਾਰੇ ਸ਼ਿੰਗਾਰ ਉਸ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਿਨਾਂ ਵਿਅਰਥ ਨੇ। ਜੀਵ ਦਾ ਜੀਣਾ ਵਿਅਰਥ ਹੈ। ਕਹਿੰਦੇ ਆਸਾ ਪਿਆਸੀ ਰੈਨ ਦਿਨੀਅਰ ਰਹਿ ਨਾ ਸਕੀਐ ਇਕ ਤਿਲੈ। ਨਾਨਕ ਪਿਅੰਪੈ ਸੰਤ ਦਾਸੀ ਤਉ ਪ੍ਰਸਾਦ ਮੇਰਾ ਪਿਰ ਮਿਲੈ। ਕਹਿੰਦੇ ਦਿਨ ਰਾਤ ਜਦੋਂ ਪਰਮੇਸ਼ਰ ਦਾ ਮਿਲਾਪ ਨਹੀਂ ਹੁੰਦਾ, ਜੀਵ ਪਰਮੇਸ਼ਰ ਨੂੰ ਮਿਲਣ ਦੀ ਤਾਂਘ ਦੀ ਆਸਾ ਦੇ ਵਿੱਚ ਬੜਾ ਜਿੱਦਾਂ ਕਹਿੰਦੇ ਤੌਖਲੇ 'ਚ ਰਹਿੰਦਾ। ਮਨ ਨੂੰ ਧੀਰਜ ਨਹੀਂ ਆਉਂਦਾ ਜਦ ਤੱਕ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਹੁੰਦਾ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਹੇ ਸੰਤ ਜਨੋ, ਕਹਿੰਦੇ ਤੁਸੀਂ ਕਿਰਪਾ ਕਰੋ ਤੇ ਸਾਨੂੰ ਪਰਮੇਸ਼ਰ ਦਾ ਮਿਲਾਪ ਹੋ ਸਕੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੇਜ ਏਕ ਪ੍ਰਿਓ ਸੰਗ ਦਰਸ ਨ ਪਾਈਐ RAM। ਅਵਗਨ ਮੋਹਿ ਅਨੇਕ ਕਤ ਮਹਿਲ ਬੁਲਾਈਐ RAM। ਕਹਿੰਦੇ ਹਿਰਦੇ ਰੂਪੀ ਸੇਜ ਤੇ ਪਰਮੇਸ਼ਰ ਵੀ ਹੈ ਤੇ ਜੀਵ ਵੀ ਹੈ, ਪਰ ਫਿਰ ਵੀ ਕਹਿੰਦੇ ਇੱਕ ਜਗ੍ਹਾ ਤੇ ਵਸਦਿਆਂ ਹੋਇਆਂ ਜੀਵ ਨੂੰ ਪਰਮੇਸ਼ਰ ਦਾ ਦਰਸ਼ਨ ਨਹੀਂ ਹੋ ਰਿਹਾ। ਕਹਿੰਦੇ ਮੇਰੇ ਵਿੱਚ ਅਨੇਕਾਂ ਹੀ ਔਗਣ ਨੇ, ਇਹਨਾਂ ਔਗਣਾਂ ਕਰਕੇ ਮੈਨੂੰ ਪਤਾ ਨਹੀਂ ਪਰਮੇਸ਼ਰ ਨੇ ਤਾਂ ਹੀ ਨਹੀਂ ਆਪਣੇ ਹਿਰਦੇ ਦੇ ਵਿੱਚ ਮੇਰਾ ਜਿਹੜਾ ਪਰਮੇਸ਼ਰ ਦਾ ਦਰਸ਼ਨ ਨਹੀਂ ਹੋ ਰਿਹਾ। ਹਿਰਦਾ ਇੱਕ ਹੈ, ਪਰਮੇਸ਼ਰ ਵੀ ਉੱਥੇ ਹੈ, ਜੀਵ ਵੀ ਉੱਥੇ ਹੈ, ਪਰ ਜੀਵ ਨੂੰ ਪਰਮੇਸ਼ਰ ਦਾ ਦੀਦਾਰ ਨਹੀਂ ਹੈ। ਸ਼ਾਇਦ ਕਹਿੰਦੇ ਮੇਰੇ ਅਵਗਣ ਹੀ ਇੰਨੇ ਨੇ, ਇਸ ਕਰਕੇ ਮੈਨੂੰ ਪਰਮੇਸ਼ਰ ਦਾ ਦੀਦਾਰ ਨਹੀਂ ਹੋ ਰਿਹਾ। ਫਿਰ ਮੈਨੂੰ ਪਰਮੇਸ਼ਰ ਨੇ ਕਦੋਂ ਹਿਰਦੇ ਘਰ ਵਿੱਚ ਕਹਿੰਦੇ ਦੀਦਾਰ ਦੇਣਾ ਹੈ, ਕਦੋਂ ਬੁਲਾਉਣਾ ਹੈ ਮੈਨੂੰ ਆਪਣੇ ਮਹਿਲ।
ਨਿਰਗੁਣ ਨਿਮਾਣੀ ਅਨਾਥ ਬਿਨਵੈ, ਮਿਲੋ ਪ੍ਰਭ ਕਿਰਪਾ ਨਿਧੇ। ਭ੍ਰਮ ਭੀਤ ਖੋਈਐ ਸਹਿਜ ਸੋਈਐ, ਪ੍ਰਭ ਪਲਕ ਪੇਖਤ ਨਵ ਨਿਧੇ। ਕਹਿੰਦੇ ਮੇਰੇ ਵਿੱਚ ਕੋਈ ਗੁਣ ਨਹੀਂ ਹੈਗੇ, ਮੈਂ ਗੁਣਹੀਣ ਆ, ਮੈਂ ਨਿਮਾਣੀ ਆ। ਕਹਿੰਦੇ ਮੈਂ ਬੇਨਤੀ ਕਰਦੀ ਹਾਂ, ਹੇ ਪਰਮੇਸ਼ਰ ਜੀ, ਤੁਸੀਂ ਸਾਨੂੰ ਮਿਲੋ। ਫਿਰ ਕਹਿੰਦੇ ਜਦੋਂ ਪਰਮੇਸ਼ਰ ਦਾ ਕਿਤੇ ਇੱਕ ਪਲ ਲਈ ਵੀ ਕਹਿੰਦੇ ਜੀਵ ਦੇ ਨਾਲ ਮਿਲਾਪ ਹੋ ਜਵੇ, ਉਸ ਪਰਮੇਸ਼ਰ ਦਾ ਜੋ ਨੌ ਨਿਧੀਆਂ ਦੇ ਖਜ਼ਾਨਾ ਪਰਮੇਸ਼ਰ, ਫੇਰ ਕਹਿੰਦੇ ਜੀਵ ਦੀ ਜਿਹੜੀ ਭਰਮ ਦੀ ਪਰਦੇ ਦੀ ਜਿਹੜੀ ਤਹਿ ਆ ਛੋਟੀ ਜਿਹੀ, ਉਹ ਟੁੱਟ ਜਾਂਦੀ ਆ। ਫਿਰ ਜੀਵ ਆਤਮਿਕ ਅਡੋਲਤਾ ਵਿੱਚ ਟਿਕ ਜਾਂਦਾ ਜੇ ਇੱਕ ਪਲ ਲਈ ਵੀ ਦੀਦਾਰ ਹੋ ਜੇ ਪਰਮੇਸ਼ਰ ਦਾ। ਗ੍ਰਹਿ ਲਾਲ ਆਵੈ ਮਹਿਲ ਪਾਵੈ, ਮਿਲ ਸੰਗ ਮੰਗਲ ਗਾਈਐ। ਨਾਨਕ ਪੇਅੰਪੈ ਸੰਤ ਸਰਣੀ, ਮੋਹਿ ਦਰਸ ਦਿਖਾਈਐ। ਕਹਿੰਦੇ ਜੇ ਪਰਮੇਸ਼ਰ ਹਿਰਦੇ ਘਰ ਵਿੱਚ ਆ ਜਾਵੇ, ਫਿਰ ਸਾਰੇ ਕਹਿੰਦੇ ਗਿਆਨ ਇੰਦਰੇ ਪਰਮੇਸ਼ਰ ਦੇ ਮਿਲਾਪ ਦੀ ਖੁਸ਼ੀ 'ਚ ਗੀਤ ਗਾਉਂਦੇ ਨੇ। ਨਾਨਕ ਜੀ ਪਰਮੇਸ਼ਰ ਦੇ ਚਰਨਾਂ 'ਚ ਬੇਨਤੀ ਕਰਦੇ ਨੇ, ਕਹਿੰਦੇ ਹੇ ਸੰਤ ਜਨੋ, ਕਹਿੰਦੇ ਤੁਹਾਡੀ ਸ਼ਰਨ ਆਏ ਆ, ਕਹਿੰਦੇ ਹੁਣ ਪਰਮੇਸ਼ਰ ਦਾ ਦੀਦਾਰ ਕਰਵਾਓ। ਸੰਤਨ ਕੈ ਪ੍ਰਸਾਦ ਹਰ ਹਰ ਪਾਇਆ RAM, ਇੱਛ ਪੁੰਨੀ ਮਨ ਸਾਂਤ ਤਪਤ ਬੁਝਾਇਆ RAM। ਜਿਸ ਜੀਵ ਨੂੰ ਕਹਿੰਦੇ ਗੁਰੂ ਦੀ ਕਿਰਪਾ ਨਾਲ ਪਰਮੇਸ਼ਰ ਦਾ ਮਿਲਾਪ ਹੋ ਗਿਆ, ਉਹਦੇ ਕਹਿੰਦੇ ਮਨ ਦੀਆਂ ਇੱਛਾ ਪੂਰੀਆਂ ਹੋ ਗਈਆਂ, ਮਨ ਨੂੰ ਸ਼ਾਂਤੀ ਆ ਗਈ, ਉਹਨੂੰ ਤ੍ਰਿਪਤੀ ਹੋ ਗਈ, ਉਹਨੂੰ ਹੁਣ ਮਾਇਆ ਦੀ ਤ੍ਰਿਸ਼ਨਾ ਨਹੀਂ ਰਹੇ, ਹੁਣ ਜਦੋਂ ਪਰਮੇਸ਼ਰ ਦਾ ਮਿਲਾਪ ਹੋ ਗਿਆ। ਸਫਲਾ ਸੋ ਦਿਨਸ ਰੈਣੇ ਸੁਹਾਵੀ ਅਨੰਦ ਮੰਗਲ ਰਸ ਕਨਾ। ਪ੍ਰਗਟੇ ਗੋਪਾਲ ਗੋਬਿੰਦ ਲਾਲਨ ਕਵਨ ਰਸਨਾ ਗੁਣ ਪਨਾ। ਕਹਿੰਦੇ ਜਦੋਂ ਪਰਮੇਸ਼ਰ ਦਾ ਮਿਲਾਪ ਹੁੰਦਾ ਜੀਵ ਨੂੰ, ਉਹੀ ਦਿਨ ਤੇ ਰਾਤ ਸੁਹਾਵਣੀ ਹੋ ਜਾਂਦੀ ਆ। ਜੀਵ ਨੂੰ ਬਹੁਤ ਆਨੰਦ ਮਿਲਦਾ ਹੈ ਪਰਮੇਸ਼ਰ ਦੇ ਮਿਲਾਪ ਤੋਂ। ਜਦੋਂ ਜੀਵ ਦੇ ਅੰਦਰ ਪਰਮੇਸ਼ਰ ਪ੍ਰਤੱਖ ਹੋ ਗਏ, ਕਹਿੰਦੇ ਫਿਰ ਜੀਵ ਕਹਿੰਦਾ ਕਿ ਪਰਮੇਸ਼ਰ ਦੇ ਇੰਨੇ ਗੁਣ ਨੇ, ਕਹਿੰਦੇ ਕਿਸ ਤਰ੍ਹਾਂ ਮੈਂ ਗੁਣਾਂ ਦੇ ਸਾਰਿਆਂ ਦਾ ਵਰਣਨ ਕਰ ਸਕਦਾ, ਕਿਸ ਤਰ੍ਹਾਂ ਆਪਣੀ ਇੱਕ ਰਸਨਾ ਦੇ ਨਾਲ ਜੀਵ ਪਰਮੇਸ਼ਰ ਦੇ ਸਾਰੇ ਗੁਣ ਗਾ ਸਕਦਾ। ਪਰਮੇਸ਼ਰ ਦੇ ਗੁਣਾਂ ਦਾ ਅੰਤ ਨਹੀਂ ਹੈ। ਭਰਮ ਲੋਭ ਮੋਹ ਵਿਕਾਰ ਥਾਕੇ, ਮਿਲ ਸਖੀ ਮੰਗਲ ਗਾਇਆ। ਨਾਨਕ ਪੇਅੰਪੈ ਸੰਤ ਜੰਪੈ, ਜਿਨ ਹਰ ਹਰ ਸੰਜੋਗ ਮਿਲਾਇਆ।
ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ। ਕਹਿੰਦੇ ਜਿਹੜੇ ਤੁਹਾਡੇ ਸੰਤ ਜਨ ਨੇ, ਉਹਨਾਂ ਅੱਗੇ ਅਰਜ਼ੋਈ ਹੈ, ਉਹਨਾਂ ਨੇ ਹੀ ਕਹਿੰਦੇ ਪਰਮੇਸ਼ਰ ਦੇ ਮਿਲਾਪ ਦਾ ਜਿਹੜਾ ਸੰਜੋਗ ਬਣਾਇਆ ਹੈ। ਗੁਰੂ ਦੇ ਰਾਹੀਂ ਹੀ ਪਰਮੇਸ਼ਰ ਦੇ ਨਾਲ ਮਿਲਾਪ ਸੰਭਵ ਹੋ ਸਕਿਆ ਹੈ। ਜਿਸ ਜੀਵ ਦਾ ਪਰਮੇਸ਼ਰ ਨਾਲ ਮਿਲਾਪ ਹੋ ਗਿਆ, ਉਹਦੇ ਸਾਰੇ ਭਰਮ, ਲੋਭ, ਮੋਹ, ਵਿਕਾਰ ਸਾਰੇ ਖਤਮ ਹੋ ਗਏ। ਹੁਣ ਉਹਦੇ ਗਿਆਨ ਇੰਦਰੇ ਪਰਮੇਸ਼ਰ ਦੇ ਮਿਲਾਪ ਦੀ ਖੁਸ਼ੀ ਵਿੱਚ ਖੁਸ਼ੀ ਦੇ ਗੀਤ ਗਾਉਂਦੇ ਨੇ। ਸਾਰੇ ਗਿਆਨ ਇੰਦਰੇ ਜੀਵ ਦੇ ਵਸ ਵਿੱਚ ਹੋ ਗਏ, ਪਰਮੇਸ਼ਰ ਦਾ ਮਿਲਾਪ ਹੋ ਗਿਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।